ਗੱਲ ਦੀ, ਇਹ ਤੀਆਂ ਚੱਲੀਆਂ ਕਿੱਥੋਂ? ਤੀਆਂ ਨਾਮ ਇਸਤਰੀਆਂ ਦਾ ਹੈ, ਇਹ ਮਾਲਵੇ ਦੀ ਬੋਲੀ ਹੈ। ਤੀ ਇਸਤਰੀ ਨੂੰ ਕਹਿੰਦੇ ਹਨ। ਗੁਰੂ ਕੀ ਬਾਣੀ ਵਿੱਚ ਵੀ ਤੀ ਇਸਤਰੀ ਦਾ ਨਾਂ ਹੀ ਹੈ। ਇਹ ਤੀਆਂ, ਇਹਨਾਂ ਨੂੰ ਇੱਧਰ ਅੰਮ੍ਰਿਤਸਰ ਦੇ ਜ਼ਿਲ੍ਹੇ ਵੱਲ, ਲਾਹੌਰ ਜ਼ਿਲ੍ਹੇ ਵੱਲ ਸਾਵੇਂ ਕਹਿੰਦੇ ਹਨ, ਸਾਵੇਂ। ਸੋ ਵੱਖਰੀ ਵੱਖਰੀ ਇਲਾਕਿਆਂ ਦੀ ਵੱਖਰੀ ਵੱਖਰੀ ਬੋਲੀ ਹੈ। ਇਹ ਮੁਸਲਮਾਨਾਂ ਨੇ ਖਾਲਸਾ ਜੀ ਸ਼ੁਰੂ ਕੀਤੀਆਂ ਸਨ। ਮੁਸਲਮਾਨਾਂ ਦਾ ਜਦੋਂ ਜ਼ੋਰ ਸੀ, ਉਸ ਮੌਕੇ ਤੇ ਉਹਨਾਂ ਨੇ ਸਾਉਣ ਦੇ ਮਹੀਨੇ ਵਿੱਚ ਆਉਣਾ, ਐਤਵਾਰ ਦਾ ਦਿਨ ਮਿੱਥਿਆ ਹੋਣਾ। ਹੁਕਮ ਸੀ ਉਹਨਾਂ ਦਾ ਕਿ ਕੋਈ ਕੁੜੀ, ਕੋਈ ਇਸਤਰੀ ਜਿਹੜੀ 50 ਸਾਲ ਤੋਂ ਘੱਟ ਹੈ, ਉਹ ਹਰੇਕ ਬਾਹਰ ਨਿਕਲੇ ਪਿੰਡ ਚੋਂ। ਜਿਹੜੀ ਘਰ ਵਿੱਚ ਰਹਿ ਜਾਵੇ, ਲੱਭ ਪਵੇ, ਉਹਨੂੰ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਟੁਕੜਾ ਟੁਕੜਾ ਕੀਤਾ ਜਾਂਦਾ ਔਰ ਉਹਨੂੰ ਬਾਹਰ ਕੱਢ ਕੇ, ਧਿਆਨ ਦੇ ਨਾਲ ਮਾਤਾ ਸੁਣਨ ਵਾਲੀ ਗੱਲ ਹੈ, ਬਾਹਰ ਕੱਢ ਕੇ ਉਹਨਾਂ ਸਾਰੀਆਂ ਨੂੰ ਤੇ ਮੁਸਲਮਾਨਾਂ ਨੇ ਚਾਰ ਚੁਫੇਰੇ ਖੜੇ ਹੋ ਜਾਣਾ ਤੇ ਉਹਨਾਂ ਨੌਜਵਾਨ ਕੁੜੀਆਂ ਨੂੰ ਨੰਗੀਆਂ ਕਰਕੇ ਨਚਾਉਣਾ। ਜਿਹੜੀ ਉਹਨਾਂ ਵਿੱਚ ਪਸੰਦ ਆਵੇ, ਉਹਨੂੰ ਬੰਨ੍ਹ ਕੇ ਤੇ ਆਪਣੀ ਬੇਗਮ ਬਣਾਉਣਾ। ਇਹ ਬੇਸ਼ਰਮੀ ਦਾ ਕਾਰਨ ਸੀ ਬੜਾ ਭਾਰੀ, ਇਹ ਬੇਇੱਜ਼ਤੀ ਦੀ ਗੱਲ ਸੀ ਬੜੀ ਭਾਰੀ। ਉਦੋਂ ਇਹ ਤੀਆਂ ਲੱਗਣੀਆਂ ਮੁਸਲਮਾਨਾਂ ਨੇ ਸ਼ੁਰੂ ਕੀਤੀਆਂ। ਇਹ ਕੁਰੀਤੀ ਗੁਰਮੁਖ ਪਿਆਰਿਆਂ ਨੇ ਤੇ ਜ਼ੋਰ ਲਾ ਕੇ ਹਟਾ ਲਈ ਹੈ, ਬਹੁਤ ਨਗਰਾਂ ਵਿੱਚੋਂ ਹਟ ਚੁੱਕੀ ਹੈ। ਮਹਾਂਪੁਰਖ ਬੜਾ ਦ੍ਰਿੜਤਾ ਨਾਲ ਇਹਦੇ ਬਾਰੇ ਪ੍ਰਚਾਰ ਕਰਿਆ ਕਰਦੇ ਸਨ। ਅੱਜ ਦੇ ਦਿਨ ਸਾਉਣ ਦੇ ਮਹੀਨੇ ਦਾਸ ਨੂੰ ਵੀ ਚੇਤੇ ਆਈ ਹੈ। ਇਸ ਵਾਸਤੇ ਜਿਹੜੀਆਂ ਧੀਆਂ ਭੈਣਾਂ ਨੂੰ ਆਪਣੇ ਭਰਾਵਾਂ ਦੀ ਤੇ ਮਾਪਿਆਂ ਦੀ ਇੱਜ਼ਤ ਚਾਹੀਦੀ ਹੈ, ਉਹ ਤਾਂ ਅੱਜ ਤੋਂ ਲੈ ਕੇ ਗੰਦੀਆਂ ਤੀਆਂ ਵਿੱਚ ਬਾਹਰ ਜਾ ਕੇ ਨੱਚਣ ਟੱਪਣ ਨਾ, ਤੇ ਜਿਨ੍ਹਾਂ